ਹੋ ਫੇਸਬੁੱਕ ਅਤੇ WhatsApp ਤੇ ਹਾਏ ਕੰਮ ਨਾ ਕੋਈ ਨਜਾਇਜ਼ ਕਰੋ। ਉਹ ਚਲੋ ਜੇ ਯੂਜ਼ ਹੀ ਕਰਨਾ ਏ, ਹਾਏ ਘੱਟੋ ਘੱਟ ਵਰਤੋਂ ਜਾਇਜ਼ ਕਰੋ। ਉਹ ਫੇਸਬੁੱਕ ਅਤੇ WhatsApp ਤੇ ਹਾਏ ਕੰਮ ਨਾ ਕੋਈ ਨਜਾਇਜ਼ ਕਰੋ। ਉਹ ਚਲੋ ਜੇ ਯੂਜ਼ ਹੀ ਕਰਨਾ ਏ, ਹਾਏ ਘੱਟੋ ਘੱਟ ਵਰਤੋਂ ਜਾਇਜ਼ ਕਰੋ। ਓਏ ਅੱਜ ਤੁਸੀਂ ਜਿਹੜੀ ਨੈੱਟ ਤੇ ਚਾੜੀ, ਹਾਏ ਅੱਜ ਤੁਸੀਂ ਜਿਹੜੀ ਨੈੱਟ ਤੇ ਚਾੜੀ, ਓਏ ਘਰ ਵਿੱਚ ਤੁਹਾਡੇ ਵੀ ਹੋਣੀ। ਓਏ ਖਿੱਚ ਖਿੱਚ ਪਾਤੀਆਂ ਫੋਟੋਆਂ ਨੈੱਟ ਤੇ, ਖੌਰੇ ਕੀਹਦੀ ਧੀ ਹੋਣੀ। ਓਏ ਖਿੱਚ ਖਿੱਚ ਪਾਤੀਆਂ ਫੋਟੋਆਂ ਨੈੱਟ ਤੇ, ਖੌਰੇ ਕੀਹਦੀ ਧੀ ਹੋਣੀ। ਹੋ ਭੋਲਾਪਨ ਜਿਹਾ ਤੱਕ ਚੰਦਰੀ ਦਾ, ਆਹ ਜਾਨ ਨੂੰ ਪਾਏ ਸਿਆਪੇ। ਵੇ ਖੌਰੇ ਰੱਬਾ ਜਿਉਂਦੇ ਆ ਜਾਂ ਮਰ ਗਏ ਹੋਣੇ ਮਾਪੇ। ਓ ਪੱਲੇ ਵਿੱਚ ਪੈ ਗਈ ਬਦਨਾਮੀ, ਪੱਲੇ ਵਿੱਚ ਪੈ ਗਈ ਬਦਨਾਮੀ, ਨਾ ਐਡੀ ਜ਼ਿੰਦਗੀ ਜੀ ਹੋਣੀ। ਹਾਂ ਖਿੱਚ ਖਿੱਚ ਪਾਤੀਆਂ ਫੋਟੋਆਂ ਨੈੱਟ ਤੇ, ਖੌਰੇ ਕੀਹਦੀ ਧੀ ਹੋਣੀ। ਖਿੱਚ ਖਿੱਚ ਪਾਤੀਆਂ ਫੋਟੋਆਂ ਨੈੱਟ ਤੇ, ਖੌਰੇ ਕੀਹਦੀ ਧੀ ਹੋਣੀ। ਓਏ ਕਾਹਦਾ ਏ ਬਈ ਤੇਜ਼ ਜ਼ਮਾਨਾ, ਐਜੂਕੇਸ਼ਨ ਕਾਸ ਦੀ। ਓਏ ਕਾਹਨੂੰ ਲਾਵਾਂ ਕਾ ਲਿਖੇ ਟੀਕੇ, ਖਾ ਗਈ ਗੋਲੀ ਸਲਫਾਸ ਦੀ। ਓ ਸ਼ੇਰਗੜ੍ਹ ਵਾਲਿਆਂ ਨਿੱਤ ਲੱਗਦੀਆਂ ਖਬਰਾਂ, ਓ ਰਵਿੰਦਰ ਵੇ ਨਿੱਤ ਲੱਗਦੀਆਂ ਖਬਰਾਂ, ਓ ਪੜ੍ਹੀ ਅਖਬਾਰਾਂ ਵਿੱਚ ਵੀ ਹੋਣੀ। ਓ ਖਿੱਚ ਖਿੱਚ ਪਾਤੀਆਂ ਫੋਟੋਆਂ ਨੈੱਟ ਤੇ, ਖੌਰੇ ਕੀਹਦੀ ਧੀ ਹੋਣੀ। ਖਿੱਚ ਖਿੱਚ ਪਾਤੀਆਂ ਫੋਟੋਆਂ ਨੈੱਟ ਤੇ, ਖੌਰੇ ਕੀਹਦੀ ਧੀ ਹੋਣੀ। ਬਈ ਖੌਰੇ ਕੀਹਦੀ ਧੀ ਹੋਣੀ ਹੋ।